ਉਹ ਤਾਂ
ਇਹ ਪੁਰਾਣਾ ਆ ਟੋਪਾ ਦੇਖ,
ਟੋਪਾ ਤਾਂ ਵੱਡਾ ਹੀ ਹੋਣਾ
ਆ ਦੇਖੀ।
ਹੈ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਣਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਇਆ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਸੋ ਹੁਣ ਆਪਣੇ ਪੱਕੀਆਂ ਦੀਆਂ ਰੋਟੀਆਂ ਤੇ ਭੂਆ ਹੁਣੀਆਂ ਹੈਗੇ, ਤਾਏ ਹੁਣੀ, ਤਾਏ ਹੁਣਾਂ ਘਰੇ ਤੇ ਬਸ ਚੱਲੇ ਆ ਹੁਣ। ਤੇ ਭੂਆ ਹੁਣਾਂ ਨੂੰ ਹਜੇ ਅਸੀਂ ਕਾਰਡ ਦੇਣ ਆਏ ਆ ਤੇ ਹਜੇ ਸੂਟ ਦੇਣੇ ਆ ਤੇ ਪੈਸੇ ਦੇਣੇ ਆ। ਪੈਸੇ ਨਹੀਂ ਦੇਣੇ, ਸੂਟ ਦੇਣੇ ਆ।
ਕੱਪੜੇ ਬਣਾਏ ਆ, ਕੱਪੜੇ ਦੇਣੇ।
ਕੱਪੜੇ ਬਣਾ ਕੱਪੜੇ ਬਣਾਏ ਸੀ ਅਸੀਂ ਭੂਆ ਹੁਣਾਂ ਦੇ। ਭੂਆ ਕਹਿੰਦੇ ਸੀ ਵੀ ਸੂਟ ਹੀ ਬਣਾ ਦਿਓ ਹਨਾ, ਤੇ ਫਿਰ ਪੈਸੇ ਨਾ ਦਿਓ। ਫਿਰ ਪੈਸੇ ਇੱਦਾਂ ਵਾ, ਪੈਸੇ ਦੇਣਗੇ ਫਿਰ ਆਪਦਾ ਸੂਟ ਲੈਣਗੇ ਤੇ ਫਿਰ ਸਵਾਉਣਗੇ ਹਨਾ। ਹੁਣ ਆਪਾਂ ਸੂਟ ਦੇ ਦਿੱਤਾ, ਸਿੱਧਾ ਸਵਾ ਲੈਣਗੇ ਹਨਾ। ਜਦੋਂ ਆਪਾਂ ਲੈ ਲਿਆ ਸੂਟ, ਹੁਣ ਦੇਵਾਂਗੇ ਤਾਂ ਸਵਾ ਲੈਣਗੇ ਆਪਣੇ ਸਿੱਧਾ ਹਨਾ। ਤੇ ਆਏ ਗਏ ਹੋਏ ਆ ਉੱਧਰ ਤੇ ਆਉਣ ਵਾਲੇ ਆ, ਤੇ ਆ ਜਾਂਦੇ ਆ ਤੇ ਫਿਰ ਦਿਖਾਉਂਦੇ ਆ ਤੁਹਾਨੂੰ, ਨਾਲੇ ਸੂਟ ਦਿੰਦੇ ਆ ਭੂਆ ਹੁਣਾਂ ਨੂੰ। ਜੀ ਅਸੀਂ ਲਈ ਜਾਣੀ ਸੀ ਮੈਂ ਕਿਹਾ।
ਹੋਣ ਵਾਲੀ ਆ ਪਰ ਦੇਣ ਵਾਲੀ ਨਹੀਂ।
ਦੇਣੀ ਕਿਹਨੂੰ ਅਸੀਂ?
ਆਹੋ।
ਸਵਾਲ ਸਹੀ ਆ।
ਅਸੀਂ ਨਹੀਂ ਦੇ ਦੇਣੀ।
ਤੁਹਾਡੇ ਵਾਲੀਆਂ ਵਰਦੀਆਂ ਥੋੜ੍ਹਾ ਦੇਣੀਆਂ।
ਹਾਂ, ਨਾਲੇ ਹੁਣ ਕੁੜੀ ਦੇ ਨਾਲੇ ਮਾਂ ਨਾਲੇ ਤੇ ਬਣਾਈਆਂ ਸੀਗੀਆਂ, ਹੁਣ ਕਿਹਨਾਂ ਤੋਂ ਦੇਣੀਆਂ ਵਾ?
ਉਹਦੇ ਸੀਨ ਦੇ ਦਿਆਂਗੇ ਅਸੀਂ।
ਸੂਟ ਵੀ ਤੇਰਾ ਸਵਾਉਣ ਵਾਲਾ ਹੀ ਆ।
ਸਵਾ ਲੂੰਗੀ ਮੈਂ, ਉਹਨੇ ਸਵਾ ਲੂੰਗੀ।
ਹੋਰ ਆਓ ਆਓ।
ਹੈ ਭੈਣੇ, ਮੈਂ ਕਿਹਾ ਹੁਣ ਸਵਾ ਲਈ, ਫੇਰ ਵਿਆਹ ਚ ਪਾ ਲਈ, ਫੇਰ ਕੋਠੀ ਝਾੜਨ ਆਏਗੀ, ਫੇਰ ਆ ਗਈ, ਪਾ ਕੇ ਆ ਗਈ, ਫੇਰ ਪਾ ਕੇ ਆ ਗਈ।
ਹਾਂ ਹਾਂ, ਪਾਈ ਆ ਲਿੱਤੀ ਆਹ। ਇਹ ਚ ਪਾ ਇਹ ਚ ਪਾ ਇਹ ਚ ਪਾ।
ਪਾ ਦੇ, ਪਾ ਦੇ।
ਠੀਕ ਆ ਰੰਗ ਹੈ।
ਉਹ ਟੈਂਟ ਬੁੱਢੀਆਂ ਕਹਿੰਦੀਆਂ ਸੋਨੇ ਦੇ ਤਾਰਾਂ ਭਾਈ।
ਹਾਂ, ਤੂੰ ਵੇਖਿਆ ਨਹੀਂ ਇਹਨੇ ਇਹਨੇ ਵੇਖਿਆ ਨਹੀਂ, ਭੈਣ ਜੀ ਨੇ ਤਾਂ ਵੇਖ ਲਿਆ।
ਚੱਲ ਅੱਡੋ ਅੱਡ ਰੰਗ ਹੋ ਗਏ ਦੋਨੇ।
ਹਾਂ, ਉਹਦਾ ਹੋਰ ਆ, ਇਹਦਾ ਹੋਰ ਆ।
ਏਦਾਂ ਦਾ ਰੰਗ ਮੈਂ ਬਣਾਇਆ ਹੀ ਨਹੀਂ।
ਬਣਾਇਆ ਨਹੀਂ, ਚੱਲ ਫਿਰ ਹੁਣ ਆ ਸਵਾਲੀ, ਹੁਣ ਸਵਾਲੀ ਆ ਵੇ
ਚੱਲ ਨਹੀਂ ਬਣਾਇਆ ਤੇ ਫੇਰ ਪਾ ਲੈਣਾ।
ਉਹਨੇ ਮੈਂ ਬਣਾਇਆ ਹੀ ਨਹੀਂ।
ਉਦਾਂ ਦਾ ਚੱਲ
ਟਾਈਮ ਨੂੰ ਉੱਥੇ ਕੀ ਆ, ਟਾਈਮ ਵਧੀਆ।
ਵਧੀਆ ਹੀ ਆ, ਉਹ ਤਾਂ ਵਧੀਆ ਹੀ ਆ, ਵਧੀਆ ਹੀ ਰੱਖੇ ਰੱਬ।
ਹਾਂ, ਵਧੀਆ ਰੱਖੇ, ਸੋਹਣਾ ਸੋਹਣਾ ਹੀ ਰੱਖੇ ਤੇ।
ਹਾਂ, ਬਹਿ ਹੈਂ।
ਹਾਂ, ਟਰਾਲੀ ਭਰ ਕੇ।
ਬਾਹਰ ਖੇਤਾਂ 'ਚ ਤਾਂ ਵੀ ਵੜ ਨਹੀਂ ਹੁੰਦਾ, ਬਾਹਰ ਹੀ ਆਓ।
ਤੋਰਨ ਤੋਰਨ ਆਇਆ ਜਾਂ ਪੁਰਾਣੇ ਪੁੱਠੇ ਨਾ ਮੁੜ ਜਾ।
ਹੈ ਕਹਿੰਦੇ ਤੋਰਨੇ ਆਏ ਜੇ ਪਰੋਣੇ ਪੁੱਠੇ ਨੂੰ ਮੁੜੇ ਹੋਣੇ।
ਮੈਂ ਤੋਰਨ
ਮੈਂ ਕਿਹਾ ਪੈਪ ਵਿੱਚ
ਤੁਸੀਂ ਐਂ ਕਿਹਾ ਵੀ ਕਿਤੇ ਪੁੱਠੇ ਨੂੰ ਮੁੜੇ ਨਾਲ ਚੱਲ ਜੀਏ ਬਾਹਰ ਤਾਂ।
ਲੈ ਵੀ
ਹਾਂ
ਰਾਹ ਲਾਈਆਂ ਮੇਰੀਆਂ।
ਹੈਂ। ਲੈ ਮੰਮੀ ਤਾਂ ਆਪਦੀ ਤਲਾਈ ਨੂੰ ਗੱਲ ਲਾਉਣ ਲੱਗੀ ਚਾਦਰ। ਤੇ ਤੇਰੀ ਤੇਰੀ ਤਲਾਈ ਆ?
ਚਾਦਰ ਨਹੀਂ, ਗਲਾਫ ਆ। ਮੇਰੀ ਨਹੀਂ, ਮੈਂ ਕਿਹਾ ਲੈ ਕੇ ਚੱਲਾਂਗੇ ਹਸਪੀਟਲ,
ਹਾਂ, ਅੱਛਾ ਲੈ
ਪਹਿਲਾਂ ਹੀ ਧੋਦਾ ਲਈਏ।
ਮੰਮੀ ਨੇ ਤਾਂ ਹਸਪੀਟਲ ਲਈ ਤਲਾਈ ਤਿਆਰ ਕਰ ਲਈ ਸਰ।
ਲੈ ਫੋਨ ਜਾਣਾ ਨੀ।
ਆ ਲੈ ਆ ਇਧਰ ਆ, ਬੈਗ ਪੈਕ ਕਰੀ ਜਾਂਦੀ ਆ ਜੀ। ਇਹ ਇਹ ਘਰ ਛੱਡ ਕੇ ਚੱਲੀ ਹੈ।
ਨਹੀਂ ਕਰ ਜਾ।
ਚੱਲੀ ਆ? ਨਹੀਂ ਆਉਂਦੀ ਵਾਪਸ? ਵਾਪਸ ਨਹੀਂ ਆਉਣਾ, ਵਾਪਸ ਨਹੀਂ ਆਉਣਾ। ਮੈਂ ਕਹਿੰਦੀ ਵਾਪਸ ਨਹੀਂ ਆਉਣਾ ਕਹਿੰਦੀ।
ਹੈਂ?
ਲਿਆ ਹਾਂ ਵਾਲੋ ਮੇਰਾ ਪੁਰਾਣਾ ਛਿੱਤਰ ਚੱਕ ਕੇ ਨਹੀਂ।
ਆ ਗਿਆ ਬੰਦਾ। ਹੈਂ?
ਅਸੀਂ ਬਾਹਲਾ ਸੀਰੀਅਸ ਨਾ ਲਿਆ ਕਰੋ ਇਦਾਂ ਦੀ ਗੱਲਾਂ ਨੂੰ। ਅਸੀਂ ਤਿੰਨ ਜਣੇ ਆ, ਅਸੀਂ ਆਪਸ ਵਿੱਚ ਇੱਕ ਦੂਜੇ ਨਾਲ ਮਖੌਲ ਕਰ ਲੈਂਦੇ ਆ। ਇਹ ਸਾਡਾ ਇਹ ਸਾਡਾ ਮਖੌਲ ਆ।
ਨਹੀਂ, ਮਜ਼ਾਕ ਕੀ ਨਾ ਕਰੀਏ ਅਸੀਂ?
ਅਸੀਂ ਉਹ ਲੋਕੀ ਕਹਿੰਦੇ ਆ ਵੀ ਮਤਲਬ ਸੀਰੀਅਸ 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 ਕਿਉਂ ਰਹੀਏ ਅਸੀਂ ਯਾਰ? ਅਸੀਂ ਤਿੰਨ ਜਣੇ ਆ, ਅਸੀਂ ਆਪਸ ਵਿੱਚ ਮਜ਼ਾਕ ਕਰਦੇ ਇੱਕ ਦੂਜੇ ਨਾਲ।
ਨਹੀਂ, ਕਿਹਦੇ ਨਾਲ ਕਰੀਏ ਮਜ਼ਾਕ?
ਮਜ਼ਾਕ ਕਿਹਦੇ ਨਾਲ ਕਰੀਏ? ਅੱਜ ਦੇ ਟਾਈਮ ਦੇ ਵਿੱਚ ਸਾਰੇ ਲੋਕੀ ਚਾਹੁੰਦੇ ਆ ਵੀ ਰੋ ਰੋਵੋ ਰੋਵੋ ਹਨਾ, ਮਤਲਬ ਰੋਂਦੇ ਰਹੋ, ਰੋਂਦੇ ਬੜਾ ਰੋ- ਰੋਣ ਵਾਲਾ ਵਲੋਗ ਵੀ ਹੋਊਗਾ ਨਾ, ਰੋਣ ਵਾਲਾ ਵਲੋਗ ਤੇ ਵੀ ਵਿਊ ਬਹੁਤ ਹੋਣਗੇ।
ਸਹੀ ਗੱਲ ਆ, ਕਿਹਦੇ ਨਾਲ ਕਿਹਦੇ ਨਾਲ ਕਰੀਏ? ਹੁਣ ਹੱਸਦਾ ਨਹੀਂ ਹੁਣ। ਹਾਂ।
ਤੇ ਜਿਹੜੇ ਹੱਸਦੇ ਹੋਣ, ਹੱਸਦੇ ਆ ਆਪਾਂ ਕਮੇਡੀ ਕਰਦੇ ਆ, ਉਹਦੇ ਚ ਵਲੋਗ ਵਲੋਗ ਤੇ ਵਿਊ ਵੀ ਘੱਟ ਹੋਣਗੇ। ਫਰਕ ਹੁੰਦਾ ਦੋਵਾਂ ਦਾ, ਕਿਉਂਕਿ ਲੋਕੀ ਅੱਜ ਕੱਲ੍ਹ ਹੱਸਦਿਆਂ ਨੂੰ ਦੇਖ ਕੇ ਜਰਦੇ ਨਹੀਂ।
ਹੂੰ।
ਠੀਕ ਆ, ਸੋ ਅਸੀਂ ਇੰਜੋਇਮੈਂਟ ਕਰਦੇ ਆ ਹਨਾ ਵੀ। ਟੁੱਟ ਗਈ।
ਆ ਵਿਚਾਰਾ ਅੱਡ ਹੋਣ ਵਾਲਾ ਹੀ ਆ।
ਮੈਂ ਜਿੱਦਣ ਅੱਡ ਹੋਇਆ ਉਦੋਂ ਲਿਆਵਾਂਗੇ।
ਕੀ ਵਾਲਾ?
ਹਾਂ ਵੀ ਤੈਨੂੰ ਕਦੇ ਲੜਿਆ ਮੈਂ?
ਇਹਦੇ ਵਾਲਾ
ਕਦੇ ਕੁੱਟਿਆ ਮੈਂ ਤੈਨੂੰ? ਹੈਂ?
ਉੱਠ ਕੇ ਜਾਏਗਾ ਕਿਹੜੀ ਮਾਂ ਕੋਲ?
ਆ ਦੇਖ ਐ ਆ ਮੇਰੀ ਮੇਰੀ ਮਾਂ ਮੇਰੀ ਮੇਰੀ ਨਹੀਂ, ਮੇਰੀ ਮਾਂ ਮੇਰੀ ਨਹੀਂ, ਮੇਰੀ ਨਹੀਂ, ਇਹਦੀ ਆ। ਮੈਂ ਇਹਨੂੰ ਕੁਛ ਕਹਿੰਦਾ ਤੋਂ ਪਹਿਲਾਂ ਬੋਲ ਪੈਂਦੀ, ਇਹ ਤਾਂ ਬੋਲਦੀ ਨਹੀਂ। ਸੋ ਸਾਡਾ ਇਦਾਂ ਦਾ ਫੈਮਿਲੀ ਆ।
ਮੇਰਾ ਪੈਦਾ ਨਹੀਂ ਰੱਖੇ ਸਦਾ।
ਸਾ- ਅ- ਅ, ਕਹਿੰਦੇ ਨਾ ਕੁਛ ਸਿੱਖਣ ਨੂੰ ਕੀ ਮਿਲਦਾ ਆ, ਸਿੱਖਣ ਨੂੰ ਮਿਲਦਾ।
ਹਾਂ, ਆ ਮਿਲਦਾ।
ਤੁਸੀਂ ਸਿੱਖੋ ਵੀ ਆਪਾਂ ਫੈਮਿਲੀ ਦੇ ਵਿੱਚ ਰਹਿਣਾ ਕਿੱਦਾਂ ਵਾ, ਠੀਕ ਆ।
ਹਾਂ, ਰਹਿਣਾ ਕਿੱਦਾਂ।
ਅਗਰ ਫੈਮਿਲੀ ਦੇ ਵਿੱਚ ਰਹੀਏ ਤਾਂ ਆਪਾਂ ਨੂੰ ਬਾਹਰਲੇ ਫਰੈਂਡਾਂ ਦੀ ਲੋੜ ਨਾ ਪਵੇ, ਘਰੇ ਹੀ ਆਪਣੇ ਫਰੈਂਡ ਆ ਸਾਰੇ, ਠੀਕ ਆ। ਆਹ ਸਿੱਖਣ ਨੂੰ ਮਿਲਦਾ, ਸਿੱਖਿਆ ਸਾਡੇ ਵਲੋਗ ਦੀ ਵੀ ਫੈਮਿਲੀ ਦੇ ਵਿੱਚ ਆਪਾਂ ਰਹਿਣਾ ਕਿੱਦਾਂ। ਫੈਮਿਲੀ ਮੈਂਬਰਾਂ ਨੂੰ ਹੀ, ਫੈਮਿਲੀ ਮੈਂਬਰ ਹੀ ਆਪਣੇ ਆ, ਹੋਰ ਬਾਹਰਲਾ ਕੋਈ ਬੰਦਾ ਨਹੀਂ ਆਪਣਾ। ਹਾਂਜੀ, ਤੇ ਸਰਬ ਨੂੰ ਤਾਂ ਮੈਂ ਛੱਡ ਆਇਆ ਤੇ ਕਈ ਕਮੈਂਟ ਵੀ ਆਏ ਸੀਗੇ ਆਪਣੇ ਵੀਡੀਓਜ਼ ਤੇ ਜਿਹੜੀ ਆਪਾਂ ਬੇਬੀ ਦੇ ਪਾਈ ਸੀ, ਤੇ ਉਹਨਾਂ ਤੇ ਕਮੈਂਟ ਵੀ ਆਏ ਸੀਗੇ ਵੀ ਕਹਿੰਦੇ ਸੀ ਵੀ ਜਿਹੜੇ ਨਵੇਂ ਨਿਊ ਕੱਪੜੇ ਆ ਉਹ ਸਾਰੇ ਵਾਸ਼ ਕਰਕੇ ਰੱਖੋ ਹਨਾ, ਵਾਸ਼ ਕਰਕੇ ਹੀ ਪਾਇਓ, ਕਿਉਂਕਿ ਕੈਮੀਕਲ ਲੱਗਿਆ ਹੁੰਦਾ ਨਾ ਫਿਰ ਤਾਂ ਕਰਕੇ ਸ਼ੂ- ਸ਼ੂਟਾਂ ਤੇ। ਤੇ ਤਾਂ ਕਰਕੇ ਹੁਣ ਅਸੀਂ ਕਰਨ ਲੱਗੇ ਆ ਵਾਸ਼। ਕੱਢੋ ਕੱਪੜੇ, ਜਿਹੜੇ ਮੇਨ ਮੇਨ ਕੱਪੜੇ ਉਹੀ ਕਰ ਲੈਂਦੇ ਆ ਨਾ ਵਾਸ਼, ਮੇਨ ਮੇਨ ਕੱਪੜੇ ਉਹੀ ਵਾਸ਼ ਕਰ ਲੈਂਦੇ ਆ ਕਿ ਨਹੀਂ?
ਉਹ ਕੋਈ ਨਹੀਂ ਹੈ ਚਾਹੁੰਦਾ ਨਾ ਹਨਾ।
ਹੂੰ ਪਤਾ ਨਹੀਂ ਕੱਚਾ
ਉਹ ਆ ਗਈ।
ਆ ਸੂਟ ਆ ਤੋਲੀਆ ਕੱਪੜੇ ਐਸ ਚੁਣਿਆ ਉਰਲੇ ਚ।
ਚਲੋ।
ਹਾਂ, ਅੱਜ ਭਾਈ ਫਿਰ।
ਜਿਹੜੇ ਮੇਨ ਮੇਨ ਸੂਟ ਆ ਤੇ ਉਹ ਅਸੀਂ ਕਰ ਲੈਂਦੇ ਆ।
ਹੂੰ
ਮੈਂ ਕਿਹਾ ਮੇਨ ਮੇਨ ਸੂਟ ਆ ਉਹ ਕਰ ਲੈਂਦੇ ਆ ਤੇ ਬਾਕੀ ਦੇਖ ਲਾਂਗੇ ਬਾਅਦ 'ਚੋਂ ਕਰਨੇ ਹੋਏ ਤਾਂ ਕਰ ਲਾਂ ਬਸ।
ਹਾਂ, ਅੱਜ ਭਾਈ, ਅੱਜ ਭਾਈ, ਅੱਜ ਭਾਈ ਫਿਰ ਸਾਰੇ ਕਰ ਲਗੇ, ਟੋਪੀ ਟੋਪੀ ਸਾਰਾ ਕੁਛ ਹੀ।
ਹੈਂ, ਹਾਂ ਬਸ ਕਰ ਲਾਂ। ਹੋਰ ਹੋਰ ਸਾਰੇ ਕਰ ਲਾ, ਸਰਦੀਆਂ ਹੀ ਗਾ।
ਚੱਲ ਇਧਰ ਇਧਰ ਲੈ ਚੱਲ ਬਾਹਰ।
ਹਾਂ ਇੱਧਰ ਲੈ ਚੱਲ। ਦੂਜਾ ਇੱਕ ਹੋਰ ਸੂਟ ਸੀ ਨਾ
ਦੋਨੇ ਵਿੱਚ ਹੀ ਆ, ਨੀਲਾ ਵੀ ਤੇ ਪਿੰਕ ਵੀ, ਦੋ ਆ ਨਾ ਪਿੰਕ।
ਇੱਕ, ਆ ਕੀ ਆ, ਇੱਕ ਵਧੀਆ ਸੀ ਨਾ ਸੂਟ ਜਿਹੜਾ ਉਹ ਉਹ ਇਹ 'ਚ ਪਾ ਲਿਆ।
ਕਿਹੜਾ ਆ ਰਿਹਾ? ਆ ਵੇਖਾਂ,
ਆਹ ਨਹੀਂ ਸੀਗਾ, ਆਹ ਨਹੀਂ ਸੀ ਅੰਮੀ, ਵਧੀਆ ਸੂਟ ਸੀ ਇੱਕ ਜਿਹੜਾ ਨਵਾਂ ਜਿਹਾ।
ਉਹ ਕਰਨਾ
ਹਾਂ ਉਹ ਨਹੀਂ ਕਰਨਾ।
ਗਰਮ ਚ।
ਹਾਂ ਗਰਮ ਚ ਸੋਹਣਾ ਜਿਹਾ ਸੀ ਉਹ ਤਾਂ।
ਉਹ ਕਿੱਥੇ ਗਿਆ ਹੈ?
ਉਹ ਇਹਦੇ ਥੱਲੇ ਆ ਮੈਨੂੰ ਲੱਗਦਾ, ਉਹਦੇ ਥੱਲੇ ਆ, ਇਹਦੇ ਥੱਲੇ।
ਥੱਲੇ ਰੱਖੇ ਆ, ਮੈਂ ਕਿਹੜਾ ਦੇਖਿਆ
ਹੂੰ ਇਹਦੇ ਥੱਲੇ ਆਉਣਗੇ।
ਇਹਦੇ।
ਹੂੰ ਹੈਗਾ ਹੈ ਨੀ?
ਹਾਂ ਵੀ
ਜਾਂ ਤਾਂ ਮੈਨੂੰ ਲੱਗਦਾ ਆਹ ਤਾਂ ਭਲ ਜਾਣ ਵਾਸਤੇ ਪਾਏ ਸੀ, ਉਹ ਪਾਇਆ ਹੀ ਨਹੀਂ ਮੈਨੂੰ ਲੱਗਦਾ ਸੱਚ ਆਪਾਂ। ਉਹ ਉੱਥੇ ਕੀ ਕਰਨਾ ਆਪਾਂ?
ਹਾਂ,
ਹਾਂ ਉਹ ਤਾਂ ਘਰੇ ਹੀ ਆ।
ਫਿਰ ਆਹੀ ਕਰ ਲਈਏ।
ਆਹੀ ਵਾਸ਼ ਕਰ ਲੈਂਦੇ ਫਿਰ। ਹਾਂ ਫਿਰ ਉਹ ਤਾਂ ਜਦੋਂ ਪਾਉਣੇ ਹੋਣਗੇ ਉਦੋਂ ਕਰ ਲਾਂਗੇ ਵਾਸ਼।
ਚਲੋ, ਤਾਂ ਹੀ ਫਿਰ ਉਹ ਕਰੀ ਰਹਿ ਜਾਂਦਾ ਸੀ ਕਿ ਫਿਰ ਕੀ ਕਰਨਾ ਵਾ।
ਹਜੇ ਕਿਹੜਾ ਉਹ ਪਾਉਣੇ ਆ, ਹਨਾ? ਸਹੀ ਹੈ ਨਾ, ਜਦੋਂ ਪਾਉਣੇ ਹੋਣਗੇ ਉਦੋਂ ਕਰ ਲਾਂਗੇ।
ਲੰਗੋਟ
ਆਹਾ ਅਸੀਂ ਉਦੋਂ ਮੰਗਾਏ ਸੀ ਆਨਲਾਈਨ ਹੀ। ਇਹ ਹੈਗੇ ਲੰਗੋਟ। ਤੇ ਮੰਮੀ ਕਰੀ ਜਾਂਦੀ ਵਾਸ਼।
ਸਾਰੇ ਭੈਣ ਭਰਾ ਕਹਿੰਦੇ, ਮੈਂ ਕਿਹਾ ਕਰ ਹੀ ਲੈਨੇ ਆ। ਹੈਂ, ਆਹ ਰੰਗ ਲਾਤਾ, ਰੰਗ ਲੱਗਾ
ਹੂੰ ਸਾਰਿਆਂ ਦੇ ਕਮੈਂਟ ਆਈ ਜਾਂਦੇ ਸੀ। ਆ ਦੇਖੋ, ਹੈਂ ਮਾੜਾ ਮੋਟਾ ਕੈਮੀਕਲ ਤਾਂ ਲੱਥਦਾ ਹੀ ਹੈ ਫਿਰ ਉੱਤੇ ਜਿਹੜਾ ਹੁੰਦਾ ਕਿ ਨਹੀਂ?
ਅਰੇ ਅਰੇ, ਆ ਰੰਗ ਜਿਹਾ ਲੱਗਾ।
ਹੈਂ ਲੱਥਦਾ ਕੀ? ਨਾ ਨਾ ਨਹੀਂ
ਹਾਂ, ਸਾਰਾ ਕੁਛ ਧੋ ਦੇਣਾ।
ਆ ਵੀ।
ਆ ਤੇ ਲਾਸਟ ਦੂਜੀ ਲੱਗੀ ਹੋਈ,
ਹੂੰ
ਲਾਸਟ ਦੂਜੀ ਲੱਗੀ ਹੋਈ।
ਹੂੰ ਨਿੱਕੇ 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 ਮੈਂ ਤੁਸੀਂ ਤੁਹਾਡੇ ਸਾਰਿਆਂ ਦੇ ਕਮੈਂਟ ਕਰਨ ਤੇ ਅਸੀਂ ਧੋਤੇ ਕੱਪੜੇ।
ਦਿਖਾਤੇ ਅਸੀਂ ਕਿ ਕਹਿਣ ਲੱਗੇ ਤੇ ਵਾਸ਼ ਹੀ ਨਹੀਂ ਕੀਤੇ ਇਹਨਾਂ ਨੇ, ਹਨਾ।
ਹੂੰ ਸੋ ਜਿਹੜੇ ਦੇਖਦੇ ਆ ਵਲੋਗ, ਨੌਲੇਜ ਤਾਂ ਸਾਰਿਆਂ ਨੂੰ ਹੁੰਦੀ ਆ, ਪਤਾ ਹੀ ਹੁੰਦਾ ਵਾ।
ਚੰਗੀ ਗੱਲ ਹੀ ਕਹਿੰਦੇ, ਮਾੜੀ ਤੇ ਨਹੀਂ ਕਹਿੰਦੇ, ਮੰਨਣੀ ਵੀ ਚਾਹੀਦੀ ਫਿਰ।
ਹਾਂ ਸਲਾਹ ਸਲਾਹ ਲੈਣੀ ਚਾਹੀਦੀ ਹੈ, ਹਰੇਕ ਸਲਾਹ ਲੈਣੀ ਚਾਹੀਦੀ ਹੈ।
ਹਮ, ਮੰਨਣੀ ਵੀ ਚਾਹੀਦੀ ਆ।
ਹੂੰ ਕੁਛ ਸਲਾਹਾਂ ਨਹੀਂ ਹੁੰਦੀਆਂ ਮੰਨਣ ਵਾਲੇ, ਕੁਛ ਹੁੰਦੀਆਂ ਸਹੀ ਮੰਨਦੇ ਆਪਾਂ, ਸਹੀ ਹੈ ਵੀ ਸਹੀ ਕਿਹਾ ਅਗਲੇ ਨੇ। ਨਿੱਕੇ ਨਿੱਕੇ ਦੇਖੋ,
ਹਾਂ ਤਾਂ ਤਰ੍ਹਾਂ
ਇਹ ਪੁਰਾਣਾ ਆ ਟੋਪਾ ਦੇਖ,
ਤੂੰ ਪਤਾ ਵੱਡਾ ਹੀ ਹੋਣਾ ਹੈ, ਵੱਡਾ ਕੰਨ ਜਿਹਾ, ਕੰਨ ਜਿਹਾ ਬੱਬੂ ਜਿਵੇਂ ਡੱਬੂ ਡੱਬੂ ਬਣਿਆ ਹੁੰਦਾ ਹਨਾ ਉਹਦੇ ਹਾਂ।
ਆ ਦੇਖੀ ਕਿੰਨਾ ਹੁੰਦਾ। ਹੂੰ ਆ ਦੇਖੋ। ਹਾਂ ਕਰ ਲਏ ਜੀ ਅਸੀਂ ਸਾਰੇ ਕੱਪੜੇ ਵਾਸ਼, ਹੁਣ ਧੁੱਪੇ ਫੋਲਦੇ ਨੇ ਇੱਥੇ ਮੰਜੇ ਤੇ,
ਇੱਕ ਲਾਈਟ ਚਲੀ ਗਈ ਆ, ਲਾਈਟ ਚਲੀ ਗਈ।
ਸੁੱਕ ਜਾਣਗੇ ਸਾਰੇ ਹਨਾ।
ਨਿੱਕੇ ਨਿੱਕੇ ਆ, ਨਿੱਕੇ ਨਿੱਕੇ।
ਆਹ ਨਹੀਂ ਆਪਾਂ ਦਿਖਾਈ।
ਆਹ ਨਹੀਂ ਦਿਖਾਏ ਸੀ, ਇਹ ਲੰਗੋਟ ਲਿਆਂਦੇ ਸੀ ਅਸੀਂ ਉੱਧਰ।
ਚਲ ਹੁੰਦਾ ਵੀ ਇਹਨਾਂ ਦਾ ਕੀ ਦਿਖਾਉਣਾ ਹਨਾ।
ਹੂੰ ਘੰਟੇ ਕੁ ਸੁੱਕ ਜਾਣੇ, ਕਿੰਨੇ ਕੁ ਮੋਟੇ ਆ ਕੱਪੜੇ, ਫਿਰ ਘੰਟੇ 'ਚ ਚੱਕ ਲਵਾਂਗੇ, ਅੰਦਰ ਰੱਖ ਦਾਂਗੇ। ਉਹ ਉਹ ਦੂਜੇ ਕੱਪੜੇ ਉਹਦੇ 'ਚ ਹੀ ਪਏ ਟੱਬ 'ਚ।
ਉਹ ਫਿਰ ਰੱਖਦੇ, ਮੈਂ ਕਿਹਾ ਇਹਨਾਂ ਦਾ ਰੰਗ ਨਾ ਰੱਖ ਦੇ।
ਅੱਛਾ,
ਦੋ ਦਾ ਇੱਕ ਰੰਗ ਲੈਣਾ, ਦੋ ਦਾ ਇੱਕ ਰੰਗ
ਹੈਂ, ਅੱਛਾ, ਹਾਂ।
ਹਨਾ।
ਸੋ ਸੋ ਮੈਂ ਕਹਿਣਗੇ ਕਹਿਣਗੇ ਕੱਲ੍ਹ ਤੋਂ ਛੱਡ ਕੇ ਆਏ, ਅੱਜ ਪੁੱਟੀ ਲਿਆਏ। ਹਾਂ, ਨਹੀਂ ਇੰਨਾ ਕਿ ਨਹੀਂ ਛੱਡਦੇ ਜੀ।
ਉਹ ਸੀ ਇੰਨਾ ਕੀ ਜਾਏ।
ਗੱਲ ਇਹ ਸੀ ਕਿਉਂਕਿ ਅੱਜ ਦਾ ਜਿਹੜਾ ਵਲੋਗ ਬਣ ਰਿਹਾ ਹਨਾ, ਤੁਹਾਨੂੰ ਵੀ ਪਤਾ ਵੀ ਕੱਲ੍ਹ ਵਲੋਗ ਨਹੀਂ ਆਇਆ, ਮਤਲਬ ਕੱਲ੍ਹ ਨੂੰ ਕੱਲ੍ਹ ਵਲੋਗ ਨਹੀਂ ਆਇਆ ਮਤਲਬ ਹਨਾ,
ਅੱਜ ਨਹੀਂ ਆਇਆ।
ਉਹ ਕੱਲ੍ਹ ਨੂੰ ਅਪਲੋਡ ਹੋਊਗਾ ਤੇ ਅੱਜ ਕੱਲ੍ਹ ਨਹੀਂ ਆਇਆ, ਫਿਰ ਕੱਲ੍ਹ ਵਲੋਗ ਨਹੀਂ ਆਇਆ ਹਨਾ।
ਹਾਂ
ਤੋ ਸੋ ਸਰਵ ਨੂੰ ਤਾਂ ਛੱਡ ਆਇਆ ਸੀ ਮੈਂ ਉੱਥੇ ਕੱਲ੍ਹ, ਪਰਸੋਂ ਪਰਸੋਂ ਛੱਡ ਆਇਆ ਸੀ ਤੇ ਅੱਜ ਫਿਰ ਪੁੱਠੀ ਲਿਆਂਦੀ, ਮਤਲਬ ਅੱਜ ਪੁੱਠੀ ਲਿਆਂਦੀ। ਕਿਉਂ? ਕਿਉਂਕਿ ਇਹਦਾ ਫੋਨ ਆਇਆ ਕਿ ਮੇਰੇ ਕੋ ਬੇਚੈਨੀ ਹੋ ਰਹੀ ਹੈ, ਕਹਿੰਦੀ ਸੀ ਬੇਚੈਨੀ ਹੋ ਰਹੀ ਹੈ, ਥੋੜ੍ਹਾ ਜੀਅ ਵੀ ਨਹੀਂ ਲੱਗਦਾ ਹਨਾ, ਤਾਂ ਕਰਕੇ ਫਿਰ ਅਸੀਂ ਵਾਪਸ ਲਿਆਂਦੀ। ਮੈਂ ਨਹੀਂ ਮੈਂ ਨਹੀਂ ਲੈ ਕੇ ਆਇਆ। ਤੁਸੀਂ ਕਹਿੰਦੇ ਕਹਿੰਦੇ ਇਹ ਸੋਚਦੇ ਹੋਣਗੇ ਵੀ ਇਹ ਛੱਡ ਕੇ, ਇਹ ਨਹੀਂ ਛੱਡ ਕੇ ਆਇਆ, ਜਾਣ ਕੇ ਲਿਆ। ਆਪੇ ਦੱਸਦੇ ਵੀ
ਹਾਂ, ਮੈਂ ਆਪੇ ਹੀ।
ਆਪੇ ਆਈਆਂ,
ਠੀਕ ਹੈ, ਐ
ਕਿਉਂਕਿ ਇਹ ਸਾਡਾ ਇਹਦੇ ਬਿਨਾਂ ਜੀਣ ਲੱਗਦਾ, ਇਹਦਾ ਸਾਡੇ ਬਿਨਾਂ ਜੀਣ ਲੱਗਦਾ।
ਐ ਪਿਆਰ ਹੁੰਦਾ।
ਇਹ ਸਾਡਾ ਮੋਹ ਪਿਆਰਾ। ਹੁਣ ਜਿਵੇਂ ਬੇਚੈਨੀ ਹੋਈ, ਬੇਚੈਨੀ ਹੋਈ ਤਾਂ ਕੁੜੀਆਂ ਪੇਕੇ ਜਾਂਦੀਆਂ, ਇਹ ਸਹੁਰੇ ਹੁੰਦੀ ਹੈ, ਕਿਉਂਕਿ ਬਸ ਉਹ ਥੋੜ੍ਹਾ ਮਤਲਬ ਆਪਦੇ 'ਚ ਥੋੜ੍ਹਾ ਇੱਦਾਂ ਲੱਗਦਾ ਵੀ ਆ ਚਲੋ ਵਧੀਆ ਹੈ ਨਾ ਇੱਕ ਕਿ ਨਹੀਂ।
ਹੂੰ।
ਰਹਿ ਰਹਿ ਵਿਹਲੀ ਇੱਕ ਦਿਨ ਕੰਮ ਕਰੋ, ਹੁਣ ਰੋਟੀਆਂ ਪਕਾਓ, ਬਹੁਤ ਰਹਿ ਲਈ ਉੱਥੇ ਤਾਂ ਵਿਹਲੀ ਰਹਿ ਕੇ ਆਈ ਜਮਾਂ।
ਕੰਮ ਕਰ ਇੱਕ ਹੱਥ ਨਾਲ ਬੋਲਨੇ ਆ, ਮੈਂ ਕਿਹਾ ਚੱਲ ਮਾੜਾ ਮਾੜਾ ਜਿਹਾ, ਮੈਂ ਕਿਹਾ ਚਲੋ ਫਰਕ ਫਰਕ ਦੇ
ਨਾਲ ਗੁੰਨ ਲੈਣਾ ਸੀ। ਸੋ ਮੰਮੀ ਦੀਆਂ ਵੀ ਆ ਦੇਖੋ ਦਵਾਈਆਂ ਲੈ ਕੇ ਆਉਂਦੀਆਂ, ਉਹ ਵੀ ਆ ਦੋ ਦਾਰੂ ਵਾਲੀਆਂ ਮੰਮੀ ਦੀ। ਆ ਦੇਖੋ ਅੱਖ, ਅੱਖ ਇੱਧਰਲੀ ਆਹ ਦੇਖੋ ਲਾਲ ਹੋਈ ਪਈ ਜਮਾਂ। ਇਹ ਕੀ ਡਾਕਟਰ ਨੂੰ ਪੁੱਛਿਆ ਸੀ, ਡਾਕਟਰ ਕਹਿੰਦਾ ਵੀ ਕੋਈ ਰਿਐਕਸ਼ਨ ਹੋ ਗਿਆ, ਹੱਥ ਲੱਗ ਗਿਆ, ਕੋਈ ਗੰਦਾ ਹੱਥ ਲੱਗ ਗਿਆ, ਮੱਛਰ ਵੜ ਗਿਆ ਕੋਈ ਅੰਦਰ, ਤੇ ਆਪਾਂ ਐਂ ਖੁਰਕਲੇ ਨੇ ਨਾ, ਤੇ ਉਹਦੇ ਨਾਲ ਕਰਕੇ ਤੇ ਉਹਦੀ ਦਵਾਈ ਲੈ ਕੇ ਆਂਦੀ ਆ। ਤੇ ਇੱਕ ਮੰਮੀ ਦੀ ਬਾਂਹ ਦਰਦ ਕਰਦੀ ਸੀਗੀ, ਐਂ ਕਰਕੇ ਬਾਂਹ ਐਂ ਤਾਂ ਨਹੀਂ ਚੱਕ ਹੁੰਦੀ, ਮਤਲਬ ਐਂ ਲਲਕਾਰਾ ਮਾਰਨਾ ਹੋਵੇ ਉਹ ਨਹੀਂ ਮਾਰ ਸਕਦੀ ਮੰਮੀ ਵੀ ਐਂ ਕਰਕੇ ਬੁਰਰਾ ਇੱਦਾਂ।
ਸੌ ਮਾਰਦਾ, ਮੇਰੀ ਜਾਨ ਨਿਕਲਦੀ ਜਦੋਂ ਮੈਂ ਤਾਂ ਕਰਦੀ, ਤਾਂ ਤਾਂ ਕਰਦਾ ਹੀ ਨਹੀਂ ਜਾਂਦਾ, ਕੋਈ ਸ਼ੈ ਨਹੀਂ ਲਾਉਣੀ ਉੱਤੋਂ ਤਾਂ ਹੱਥ ਪਾ ਲੀੜੇ ਵੀ ਨਹੀਂ ਸੁੱਕਣੇ ਪਾਉਣੇ ਜਦੋਂ।
ਹੂੰ ਅਸੀਂ ਆ ਦੋ ਸਬਜ਼ੀਆਂ ਲਏ, ਇੱਕ ਤਾਂ ਉੱਥੋਂ ਲਏ ਸਬਜ਼ੀ, ਇੱਕ ਆਹ ਕੜੀ ਵੀ ਲਏ ਛੋਲਿਆਂ ਦੀ।
ਆ ਲੈ ਲੈ ਲਓ, ਆਪਣੇ ਪਈ ਬੈਂਗਣਾਂ ਦੀ, ਬੈਂਗਣਾਂ ਦੀ ਪਈ ਆ।
ਸਰ ਉੱਥੋਂ ਲਈ ਛੋਲਿਆਂ ਦੀ। ਹੂੰ ਹੂੰ ਚਲ ਖਾਧੀ ਜਾਊਗੀ ਸਬਜ਼ੀ ਤਾਂ ਬਹੁਤ ਇੰਨੀ ਹਨਾ।
ਹੋ ਸਕਦਾ।
ਹੋਰ ਹੁਣ ਪੈ ਗਈ ਜੀ ਆਪਣੀ ਰੋਟੀ, ਹੁਣ ਅਸੀਂ ਖਾਣ ਲੱਗੇ ਆ ਰੋਟੀ।
ਦੋ ਦੋ ਸਬਜ਼ੀਆਂ, ਦੋ ਦੋ ਸਬਜ਼ੀਆਂ।
ਹੂੰ
ਅੱਜ ਤੀਜੀ ਹਜੇ ਹੋਰ ਵੀ ਫਰਿੱਜ, ਫਰਿੱਜ ਵੀ ਪਈ ਹਜੇ ਹੋਰ।
ਦੋ ਦੋ ਸਬਜ਼ੀਆਂ, ਛੋਲੇ, ਕੜੀ।
ਤੇ ਹੁਣ ਆਪਾਂ ਕਰ ਦਿੰਦੇ ਹਾਂ ਵਲੌਗ the and. ਸੋ ਤੁਹਾਨੂੰ ਇਹਦਾ ਵਲੌਗ ਕਿੱਦਾਂ ਲੱਗਿਆ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ ਫਿਰ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ ਤਦ ਤੱਕ ਲਈ ਧੰਨਵਾਦ, Bye bye.
Bye bye.